ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Kapurthala ਦੇ ਗੁਰੂ ਨਾਨਕ ਸਟੇਡੀਅਮ ਵਿਖੇ 1 ਮਾਰਚ ਨੂੰ ਦੁਆਬਾ ਸਪੋਰਟਸ ਕਲੱਬ ਵੱਲੋਂ ਜ਼ਿਲ੍ਹਿਆਂ ਦੀਆਂ ਟੀਮਾਂ ਦੀ ਚੈਂਪੀਅਨਸ਼ਿਪ ਦੇ ਪ੍ਰਬੰਧਕਾਂ ਵੱਲੋਂ ਇੱਕ ਨਿੱਜੀ ਹੋਟਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਆਯੋਜਕਾਂ ਨੇ ਦੱਸਿਆ ਕਿ 1 ਮਾਰਚ ਨੂੰ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ ਹੋਣ ਵਾਲੀ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਕਬੱਡੀ ਚੈਂਪੀਅਨਸ਼ਿਪ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਟੀਮਾਂ ਅਤੇ ਹਰਿਆਣੇ ਦੀ ਟੀਮ ਵੀ ਹਿੱਸਾ ਲਵੇਗੀ। ਕਬੱਡੀ ਚੈਂਪੀਅਨਸ਼ਿਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 5 ਲੱਖ ਰੁਪਏ ਤੇ ਦੂਜਾ ਇਨਾਮ 4 ਲੱਖ ਰੁਪਏ ਦਿੱਤਾ ਜਾਵੇਗਾ, ਜਦ ਕਿ ਕਬੱਡੀ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਸਟਾਰ ਕਬੱਡੀ ਖਿਡਾਰੀਆਂ ਅਤੇ ਖੇਡ ਪ੍ਰੇਮੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਕਬੱਡੀ ਚੈਂਪੀਅਨਸ਼ਿਪ ਮੌਕੇ ਉੱਘੇ ਪੰਜਾਬੀ ਕਲਾਕਾਰ ਬੱਬੂ ਮਾਨ ਦਾ ਅਖਾੜਾ ਵੀ ਲਗਾਇਆ ਜਾਵੇਗਾ। ਪ੍ਰਬੰਧਕਾਂ ਨੇ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਦੌਰਾਨ ਕਪੂਰਥਲਾ ਦੇ ਗੁਰੂ ਨਾਨਕ ਦੇਵ ਸਟੇਡੀਅਮ ਵਿਖੇ ਹੋਣ ਵਾਲੀ ਪਹਿਲੀ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ ਲਈ ਇਲਾਕਾ ਨਿਵਾਸੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਚੈਂਪੀਅਨਸ਼ਿਪ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੀਆਂ ਟੀਮਾਂ ਵੱਲੋਂ ਦੁਨੀਆ ਭਰ ਦੇ ਸੁਪਰਸਟਾਰ ਖਿਡਾਰੀ ਖੇਡਦੇ ਹੋਏ ਨਜ਼ਰ ਆਉਣਗੇ। ਚੈਂਪੀਅਨਸ਼ਿਪ ਦੌਰਾਨ ਸ਼ੁਰੂਆਤ 'ਚ ਕੁਸ਼ਤੀ ਮੁਕਾਬਲੇ ਵੀ ਕਰਵਾਏ ਜਾਣਗੇ। ਇਸ ਦੌਰਾਨ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਵੀ ਹੋਵੇਗਾ।
ਤੋਂ ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਮੇਰੇ ਭਰਾਵਾਂ ਦਾ, ਸਾਰੇ ਨਿਊਜ਼ ਚੈਨਲਾਂ ਦਾ ਜੀ ਆਇਆਂ ਨੂੰ ਤੇ ਧੰਨਵਾਦ, ਤੇ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਪੇਸ਼ ਹੈ ਇੱਕ ਰਿਪੋਰਟ।
ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ ਦੁਆਬਾ ਸਪੋਰਟਸ ਕਲੱਬ ਦੀ ਸਾਰੀ ਮੈਨੇਜਮੈਂਟ, ਪੰਮਾ ਢੰਜੂ, ਦਲਜੀਤ ਔਜਲਾ, ਸੋਨੂ ਜੰਪ, ਚਰਨਜੀਤ ਹੁੰਦਲ ਤੇ ਜੱਸ ਖੈੜਾ। ਸਾਡਾ ਇੱਕ ਐਗਜ਼ੈਕਟਿਵ ਮੈਂਬਰ ਦੁੱਲਾ ਸੁਰਖਪੁਰ, ਉਹ ਆ ਨਹੀਂ ਸਕਿਆ ਕੁਛ ਕਾਰਨਾਂ ਕਰਕੇ ਕੈਨੇਡਾ ਤੋਂ। ਤੇ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਕਿਉਂਕਿ 1 ਮਾਰਚ 2025 ਨੂੰ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇੱਕ ਕਬੱਡੀ ਦੀ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਤੇ ਉਹਦੇ ਰਿਗਾਰਡਿੰਗ ਅੱਜ ਇੱਥੇ ਪ੍ਰੈਸ ਕਾਨਫਰੰਸ ਸੱਦੀ ਗਈ ਸੀਗੀ। ਸਾਰਿਆਂ ਦਾ ਬਹੁਤ ਧੰਨਵਾਦ।
ਕਿੰਨੀਆਂ ਟੀਮਾਂ, ਕਿਹੜੇ ਕਿਹੜੇ ਏਰੀਆ ਤੋਂ ਟੀਮਾਂ ਭਾਗ ਲੈ ਰਹੀਆਂ?
ਅੱਠ ਜ਼ਿਲ੍ਹਿਆਂ ਦੀਆਂ ਟੀਮਾਂ ਆ ਰਹੀਆਂ ਜੀ ਇਹਦੇ ਵਿੱਚ, ਜੋ ਕਿ ਜਿਨ੍ਹਾਂ ਦਾ ਪਹਿਲਾ ਪ੍ਰਾਈਜ਼ ਜਿਹੜਾ ਆ ਉਹ 5 ਲੱਖ ਤੇ ਸੈਕੰਡ ਪ੍ਰਾਈਜ਼ 4 ਲੱਖ ਹੋਊਗਾ ਔਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇੱਕ ਹਰਿਆਣੇ ਦੀ ਟੀਮ ਹੋਊਗਾ, ਸੱਤ ਪੰਜਾਬ ਦੀਆਂ ਟੀਮਾਂ ਹੋਣਗੀਆਂ।
ਠੀਕ ਹੈ। ਇਸ ਤੋਂ ਇਲਾਵਾ ਮੁੱਖ ਆਕਰਸ਼ਣ ਕੀ ਹੋਣਗੇ ਕਬੱਡੀ ਕੱਪ ਦੇ ਜਿਹੜੇ ਕਰਵਾ ਰਹੇ?
ਇੱਕ ਤਾਂ ਇਹ ਹੈ ਜੀ ਮੁੱਖ ਆਕਰਸ਼ਣ ਵੀ ਕਬੱਡੀ ਦਾ ਆਪਾਂ ਇੱਕ ਚੈਂਪੀਅਨਸ਼ਿਪ ਦੇ ਵਜੋਂ ਆਪਾਂ ਲੈ ਕੇ ਆਏ ਹਾਂ, ਕਿਉਂਕਿ ਫੈਡਰੇਸ਼ਨਾਂ ਦੇ ਮੈਚ ਵੀ ਹੋ ਰਹੇ ਆ ਤੇ ਫੈਡਰੇਸ਼ਨਾਂ ਦੇ ਮੈਚ ਦੇ ਨਾਲ ਨਾਲ ਅਸੀਂ ਇੱਕ ਵੱਖਰਾ ਸੋਚਿਆ ਵੀ ਇੱਕ ਜਿੱਦਾਂ ਅਨੰਦਪੁਰ ਸਾਹਿਬ ਬਹੁਤ ਵੱਡੀ ਚੈਂਪੀਅਨਸ਼ਿਪ ਹੁੰਦੀ ਹੈ, ਇੱਕ ਬਾਗੜੀਆਂ ਦੇ ਵਿੱਚ ਹੁੰਦੀ ਹੈ, ਜਿਹਦਾ ਇੱਕ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਵੀ ਇੱਕ ਚਾਹੀਦੀ ਸੀ।
ਕਰਵਾ ਰਹੇ ਹਾਂ, ਬਿਲਕੁਲ ਠੀਕ ਹੈ। ਜੀ ਜੀ
ਉਹ ਅਸੀਂ ਪ੍ਰਸਤਾਵ ਇੱਕ ਲੈ ਕੇ ਆਏ ਹਾਂ ਸਾਰਿਆਂ ਲਈ ਵੀ ਇੱਕ ਵਧੀਆ ਚੈਂਪੀਅਨਸ਼ਿਪ ਆਪਾਂ ਕਰਾਈਏ। ਉੱਥੇ ਨਾਲ ਬੱਬੂ ਮਾਨ ਜੀ ਦਾ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ ਸ਼ਾਮ ਨੂੰ 7 ਵਜੇ ਜੀ।
ਜੀ, ਠੀਕ ਹੈ।
ਸਾਡਾ ਇਹ
ਕੋਈ ਮਹਿਲਾ ਲੇਡੀਜ਼ ਕਬੱਡੀ ਪਲੇਅਰ ਲਈ ਵੀ ਕੁਛ ਹੈ ਜਾਂ?
ਹਾਂਜੀ, ਇੱਕ ਸਾਡੇ ਜਿਹੜੇ ਲੇਡੀਜ਼ ਆਉਣੀਆਂ ਨੇ ਉਹਨਾਂ ਵਾਸਤੇ ਵੀ ਇਹੀ ਇੱਕ ਲੜਕੀਆਂ ਦਾ ਸ਼ੋਅ ਮੈਚ ਰੱਖਿਆ ਹੋਇਆ ਜੀ ਤੇ ਉਹਨਾਂ ਦਾ ਅਸੀਂ ਫਾਈਨਲ ਮੈਚ ਤੋਂ ਪਹਿਲਾਂ ਇੱਕ ਮੈਚ ਕਰਵਾਇਆ ਜਾਏਗਾ ਲੜਕੀਆਂ ਦਾ ਔਰ ਸਵੇਰੇ ਕੁਸ਼ਤੀਆਂ ਕਰਾਈਆਂ ਜਾਣਗੀਆਂ 10:30 ਤੋਂ ਲੈ ਕੇ 11:30 ਤੱਕ ਤੇ ਇੱਕ ਉਸ ਤੋਂ ਬਾਅਦ ਇੱਕ ਐਕਸ਼ਨ ਵਾਲੇ ਬੱਚਿਆਂ ਦਾ ਆਪਣੇ ਜਿਹੜੇ ਅੰਡਰ 18 ਦੇ ਬੱਚੇ ਆ, ਉਹਨਾਂ ਦਾ ਵੀ ਮੈਚ ਕਰਵਾਇਆ ਜਾਏਗਾ।
ਜਿਹੜੇ ਕੁਸ਼ਤੀਆਂ ਕਰਾਈ ਜਾਣਗੀਆਂ, ਸਾਰੇ ਪਹਿਲਵਾਨਾਂ ਲਈ ਹੈ ਕਿ ਕੋਈ ਸੱਦੇ ਹੋਏ ਪਹਿਲਵਾਨ ਹੀ ਆਉਣਗੇ?
ਨਹੀਂ ਜੀ, ਕੁਝ ਭਲਵਾਨ ਜਿਹੜੇ ਨੇ ਉਹ ਸਾਡੇ ਸੱਦੇ ਹੋਏ ਜਿਹੜੇ ਦੋ ਕੁਸ਼ਤੀਆਂ ਦੇ ਹੈਗੇ ਆ ਜਿਹੜੇ, ਉਹੀ ਉਹਨਾਂ ਦੀ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਹੋਰ ਕੋਈ ਬਿਨਾਂ ਸੱਦੇ ਤੋਂ ਸਾਡੇ, ਕਿਉਂਕਿ ਇਵੈਂਟ ਬਹੁਤ ਵੱਡਾ ਹੈ, ਇੱਕ ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਇੰਨੇ ਕਰਾ ਸਕਦੇ ਹਾਂ ਜੀ।
ਮੌਕਾ ਨਹੀਂ ਦਿੱਤਾ ਜਾਏਗਾ।
ਹਾਂਜੀ,
ਟਾਈਮਿੰਗ ਕੀ ਹੈ?
10:30 ਤੋਂ ਸ਼ਾਮ ਨੂੰ 9:30 ਵਜੇ ਤੱਕ।
10:30 ਤੋਂ।
ਕੋਈ ਬੈਸਟ ਰੇਡਰ ਤੇ ਬੈਸਟ ਜਾਫੀ ਲਈ ਕੁਝ ਹੈ ਐਕਸਟਰਾ ਇਨਾਮ ਕੋਈ?
ਹਾਂਜੀ, ਉਹਨਾਂ ਲਈ ਅਸੀਂ ਬੁਲਟ ਮੋਟਰਸਾਈਕਲ ਰੱਖੇ ਆ ਜੀ। ਉਹਨਾਂ ਦੇ ਜਿਹੜਾ ਬੈਸਟ ਰੇਡਰ ਹੋਊਗਾ ਉਹਨੂੰ ਮੋਟਰਸਾਈਕਲ ਬੁਲਟ, ਤੇ ਜਿਹੜਾ ਜਾਫੀ ਹੋਊਗਾ ਉਹਨੂੰ ਵੀ ਬੁਲਟ ਮੋਟਰਸਾਈਕਲ ਹੈ ਜੀ।
ਚਲੋ, ਜਿਹੜੇ ਕਬੱਡੀ ਸਟੇਡੀਅਮ 'ਤੇ ਖੇਡਣ ਆਉਣਗੇ, ਉਹ ਤੁਸੀਂ ਦੱਸੋ ਕੋਈ ਲਾਈਵ ਕੰਸਰਟ ਵਾਸਤੇ ਜਾਂ ਕੁਛ ਇੱਦਾਂ ਦਾ ਕੁਛ ਉਪਰਾਲਾ ਕੀਤਾ ਤੁਸੀਂ?
ਹਾਂਜੀ, ਸਾਡੀ ਬਹੁਤ ਵੱਡੀ ਇੱਕ ਵੈਬਸਾਈਟ ਹੈ ਜੀ ਕਬੱਡੀ 365, ਉਹਦੇ ਉੱਤੇ ਲਾਈਵ ਕੀਤਾ ਜਾਊਗਾ ਆਪਣਾ ਕਬੱਡੀ ਦਾ ਸਾਰਾ ਜਿਹੜਾ ਵੀ ਹੈਗਾ ਆ 365.com ਤੇ ਅਸੀਂ ਉਹਨੂੰ ਲਾਈਵ ਕਰਨ ਜਾ ਰਹੇ ਹਾਂ ਜੀ।
ਪਹਿਲਾਂ ਪਹਿਲਾਂ ਵਾਰ?
ਹਾਂਜੀ, ਇਹ ਪਹਿਲੀ ਚੈਂਪੀਅਨਸ਼ਿਪ ਹੈ ਜੀ। ਤੇ ਉਹ ਟੂਰਨਾਮੈਂਟ ਤਾਂ ਪਹਿਲਾਂ ਵੀ ਹੁੰਦੇ ਰਹੇ ਆ, ਲੇਕਿਨ ਉਹ ਜਿੱਦਾਂ ਫੈਡਰੇਸ਼ਨਾਂ ਦੇ ਮੈਚ ਹੁੰਦੇ ਰਹੇ ਆ, ਉਹ ਵੀ ਚੰਗੇ ਟੂਰਨਾਮੈਂਟ ਹੋਏ ਆ। ਤੇ ਹੁਣ ਅਸੀਂ ਇੱਕ ਵੱਖਰੀ ਨਵੇਕਲੀ ਚੀਜ਼ ਲੈ ਕੇ ਆਏ ਕਿ ਚੈਂਪੀਅਨਸ਼ਿਪ ਦੇ ਵਿੱਚ ਜਿੱਦਾਂ ਸਾਰੇ ਜਿਹੜੇ ਪਲੇਅਰ ਫੈਡਰੇਸ਼ਨਾਂ, ਕਿਉਂਕਿ ਇੱਥੇ 2, 3, 4 ਫੈਡਰੇਸ਼ਨਾਂ ਜਿੰਨੀਆਂ ਵੀ ਹੈਗੀਆਂ ਨੇ, ਉਹ ਕੋਈ ਵੱਖ-ਵੱਖ ਥਾਵਾਂ 'ਤੇ ਖੇਡਦੇ ਆ। ਫਿਰ ਦਰਸ਼ਕਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਇੱਕ ਜਗ੍ਹਾ ਦੇ ਉੱਤੇ ਜਿੱਦਾਂ ਜ਼ਿਲ੍ਹੇ ਵਾਈਜ਼ ਖੇਡਣ ਦਾ ਉਹਨਾਂ ਨੂੰ ਮੌਕਾ ਮਿਲੇ ਤੇ ਉਹਨਾਂ ਨੂੰ ਦਰਸ਼ਕ ਉਹਨਾਂ ਨੂੰ ਦੇਖਣ।
ਜਿੱਦਾਂ ਤੁਸੀਂ ਪਹਿਲੀ ਵਾਰ ਕਰਨ ਜਾ ਰਹੇ ਹੋ, ਭਵਿੱਖ ਵਿੱਚ ਵੀ ਜਾਰੀ ਰਹੂਗਾ ਕਬੱਡੀ ਕੱਪ ਇੱਦਾਂ ਹੀ?
ਜੀ, ਅਸੀਂ ਆਸ ਕਰਦੇ ਹਾਂ ਕਿ ਸਮਾਂ ਚੰਗਾ ਆਵੇ ਤੇ ਅਸੀਂ ਇੱਦਾਂ ਹੀ ਸਾਡੇ ਨਾਲ ਜੇ ਦਰਸ਼ਕਾਂ ਨੇ ਸਾਥ ਦਿੱਤਾ, ਸਾਡਾ ਪਲੇਅਰਾਂ ਨੇ ਸਾਥ ਦਿੱਤਾ, ਅਸੀਂ ਲਗਾਤਾਰ ਇਹਨੂੰ ਕੰਟੀਨਿਊ ਰੱਖਾਂਗੇ।
ਕਿਉਂਕਿ ਨਵੇਂ ਪਲੇਅਰ ਤਾਂ ਤੁਹਾਨੂੰ ਦੇਖ ਕੇ ਹੀ ਆਉਣਗੇ, ਜੇ ਨਵੀਂ ਪੀੜ੍ਹੀ ਨੇ ਆਉਣਾ ਤੇ ਉਹ ਤੁਸੀਂ ਇੱਥੇ ਕਰਾਓਗੇ ਤਾਂ ਹੀ ਆਉਣਗੇ।
ਨਹੀਂ, ਟਰਾਈ ਤੇ ਇਹੀ ਕਰਾਂਗੇ।
ਜੀ, ਸਾਡਾ ਉਪਰਾਲਾ ਤਾਂ ਇਹੀ ਹੈ ਜੀ, ਨਵੀਂ ਪੀੜ੍ਹੀ ਨੂੰ ਜੋੜਨਾ ਨਾਲ, ਕਿਉਂਕਿ ਹਰ ਇੱਕ ਕੋਈ ਕਹਿੰਦਾ ਵੀ ਇੱਥੇ ਚਾਹੇ ਇੱਕ ਪਿੰਡ ਟੂਰਨਾਮੈਂਟ ਕਰਾਉਂਦਾ, ਉਹ ਕਹਿੰਦਾ ਮੇਰੇ ਸਟਾਰ ਪਲੇਅਰ ਖੇਡੇ, ਤੇ ਸਟਾਰ ਉਹੀ ਬਣੇਗਾ ਜਿਹੜਾ ਬਚਪਨ ਤੋਂ ਖੇਡੇਗਾ।
ਬਿਲਕੁਲ।
ਬਚਪਨ ਤੋਂ ਖੇਡੇਗਾ, ਫਿਰ ਉਹ ਸਟਾਰ ਬਣੇਗਾ, ਫਿਰ ਉਹਨੂੰ ਲੋਕ ਦੇਖਣਗੇ। ਤੇ ਇਸ ਚੈਂਪੀਅਨਸ਼ਿਪ ਦਾ ਅਸੀਂ ਬੱਚਿਆਂ ਦੇ ਵੀ ਮੈਚ ਕਰਾ ਰਹੇ ਹਾਂ, ਕੁੜੀਆਂ ਦਾ ਵੀ ਮੈਚ ਕਰਾ ਰਹੇ ਹਾਂ, ਤੇ ਅਸੀਂ ਜਿਹੜੇ ਵਰਲਡ ਕੱਪ ਦੇ ਖੇਡੇ ਹੋਏ ਪਲੇਅਰ ਨੇ ਉਹਨਾਂ ਦੇ ਵੀ ਅਸੀਂ ਇੱਥੇ ਇਹ ਚੈਂਪੀਅਨਸ਼ਿਪ ਦੇ ਵਿੱਚ।
ਸਰ, ਸਿਕਿਉਰਿਟੀ ਦਾ ਕੀ ਪ੍ਰਬੰਧ?
ਸਿਕਿਉਰਿਟੀ ਦਾ ਪ੍ਰਬੰਧ ਇਹ ਹੈ ਜੀ, ਅਸੀਂ ਬਾਊਂਸਰ ਵੀ ਕੀਤੇ ਹੋਏ ਆ ਔਰ ਜਿਹੜੀ ਸਪੈਸ਼ਲ ਸਿਕਿਉਰਿਟੀ ਆ ਉਹ ਸਾਡੀ ਡੀਸੀ ਸਾਹਿਬ ਨੂੰ ਮੰਗ ਪੱਤਰ ਆਪਣਾ ਦਿੱਤਾ ਹੋਇਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵਧੀਆ ਪ੍ਰਬੰਧ ਤੁਹਾਨੂੰ ਕਰਕੇ ਦੇਵਾਂਗੇ। ਉਹਨਾਂ ਨੇ ਅਗਾਂਹ ਡਿਊਟੀ ਲਾਈ ਹੋਈ ਹੈ ਸਾਰਿਆਂ ਦੀ, ਤੇ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਵੀ ਦੇ ਕੇ ਆਏ ਵੀ ਤੁਸੀਂ ਸਾਡੇ ਟੂਰਨਾਮੈਂਟ ਦਾ ਉਦਘਾਟਨ ਕਰੋ ਜੀ।
ਉਦਘਾਟਨ ਡੀਸੀ ਸਾਹਿਬ ਕਰਨਗੇ?
ਕਿਹਾ ਸੀਗਾ ਉਹਨਾਂ ਨੂੰ, ਜੇ ਉਹਨਾਂ ਕੋਲ ਟਾਈਮ ਹੋਇਆ ਤੇ ਉਹ ਜ਼ਰੂਰ ਆਉਣਗੇ। ਐਸਐਸਪੀ ਸਾਹਿਬ ਤੇ
ਸਿਕਿਉਰਿਟੀ ਤੋਂ ਇਲਾਵਾ ਹੋਰ ਕੀ ਪ੍ਰਬੰਧ ਜਿੱਦਾਂ ਕੋਈ ਦੂਰੋਂ ਆਉਂਦਾ ਜਾਂ ਬੈਠਣ ਦਾ ਜਾਂ ਕੋਈ?
ਉਹਦੇ ਵਾਸਤੇ ਅਸੀਂ ਪ੍ਰੋਪਰ ਸੀਟਿੰਗ ਦਾ ਪ੍ਰਬੰਧ ਕੀਤਾ ਹੋਇਆ ਆ, ਪ੍ਰੋਪਰ ਬੈਰੀਗੇਟਿੰਗ ਹੋਊਗੀ ਤੇ ਲੇਡੀਜ਼ ਦੇ ਬੈਠਣ ਵਾਸਤੇ ਅਲੱਗ ਤੋਂ ਪ੍ਰਬੰਧ ਕੀਤੇ ਗਏ ਆ। ਤੇ ਇਹ ਅੱਜ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ ਵੀ ਆ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀ ਕਿ ਅਸੀਂ ਤੁਹਾਨੂੰ ਜਿੰਨੀ ਵੀ ਹੈਲਪ ਚਾਹੀਦੀ ਅਸੀਂ ਕਰਾਂਗੇ। ਤੇ
ਕੋਈ ਦਰਸ਼ਕਾਂ ਲਈ ਵੀ ਇਨਾਮ ਹੈਗਾ, ਜਿੱਦਾਂ ਪਲੇਅਰਾਂ ਵਾਸਤੇ ਆਮ ਤੌਰ 'ਤੇ ਆਪਾਂ ਦੇਖਦੇ ਦਰਸ਼ਕਾਂ ਲਈ ਵੀ ਇਨਾਮ?
ਦਰਸ਼ਕਾਂ ਵਾਸਤੇ ਇਹੀ ਹੈ ਜੀ, ਉਹ ਉੱਥੇ ਹੁੰਦਾ ਆ ਜਿੱਥੇ ਦਰਸ਼ਕਾਂ ਨੇ ਘੱਟ ਆਉਣਾ ਹੋਵੇ, ਪਰ ਇੱਥੇ ਤਾਂ ਦਰਸ਼ਕਾਂ ਨੇ ਆਪਣੇ ਆਪ ਹੀ ਆ ਜਾਣਾ, ਕਬੱਡੀ ਦੇ ਪ੍ਰੇਮੀਆਂ ਨੇ।
ਇਹ ਸਾਰਾ ਕੁਝ ਹੈ ਹੀ ਦਰਸ਼ਕਾਂ ਲਈ ਹੈ ਜੀ। ਨਾਲੇ ਕਬੱਡੀ ਵੀ ਦਰਸ਼ਕਾਂ ਲਈ ਹੈ ਔਰ ਜਿਹੜਾ ਬੱਬੂ ਮਾਨ ਦਾ ਅਖਾੜਾ ਹੈ ਉਹ ਵੀ, ਇਹ ਸਾਰਾ ਕੁਝ ਹੈਗਾ ਦਰਸ਼ਕਾਂ ਲਈ ਹੈ।
ਤੇ
ਅਸੀਂ ਤਾਂ ਇੱਕ ਮੈਸੇਂਜਰ ਆ ਜੀ, ਅਸੀਂ ਤਾਂ ਪੈਸੇ ਜਿੱਦਾਂ ਇਕੱਠੇ ਕਰਨੇ ਆ, ਕਿਉਂਕਿ ਸਾਰਿਆਂ ਕੋਲੋਂ ਅਸੀਂ ਡੋਨੇਸ਼ਨ ਜਿਨ੍ਹਾਂ ਨੇ ਸਾਨੂੰ ਦਿੱਤੀ ਹੈ ਉਹਨਾਂ ਦਾ ਵੀ thank you ਕਰਦੇ, ਕਿਉਂਕਿ 6 ਮਹੀਨੇ ਸਾਨੂੰ ਲੱਗਿਆ ਨੂੰ ਹੋ ਗਏ ਇੱਥੇ ਕਿ 6 ਮਹੀਨੇ ਤੋਂ ਅਸੀਂ ਵਰਕ ਕਰ ਰਹੇ ਹਾਂ ਤੇ ਡੋਨੇਸ਼ਨ ਇਕੱਠੀ ਕਰਕੇ ਅਸੀਂ ਉਹ ਮੈਸੇਂਜਰ ਦੀ ਤਰ੍ਹਾਂ ਇੱਧਰੋਂ ਲੈ ਕੇ ਤੇ ਇੱਧਰ ਦੇਣੇ ਆ ਤੇ ਅਸੀਂ ਇੱਕ ਵੀ ਚੰਗੀ ਖੇਡ ਕਰਾ ਸਕੀਏ, ਬਸ ਇਸੇ ਲਈ ਸਾਰਾ ਕੁਝ।
ਭਵਿੱਖ 'ਚ ਉਮੀਦ ਕਰ ਸਕਦੇ ਹਾਂ ਦਰਸ਼ਕਾਂ
ਜੀ, ਭਵਿੱਖ 'ਚ ਉਮੀਦ ਕਰ ਸਕਦੇ ਹਾਂ ਕਿ ਨਵੇਂ ਤੋਂ ਨਵੇਂ ਚੰਗੇ ਪਲੇਅਰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਤਾਂ ਪਿੰਡਾਂ ਦੀਆਂ ਟੀਮਾਂ ਬਹੁਤ ਤਗੜੀਆਂ ਟੀਮਾਂ ਸੀਗੀਆਂ ਤੇ ਹੁਣ ਜਿਹੜੀਆਂ ਅੱਜ ਜੇ 15-15 ਕਿਲੋਮੀਟਰ ਦੂਰ ਤੱਕ ਲਾਈਏ ਤੇ ਇੱਕ ਪਲੇਅਰ ਉੱਠਦਾ।
ਜੀ। ਜੀ।
ਜਿਹੜਾ ਪਹਿਲਾਂ ਸੀਗਾ ਉਦੋਂ ਇੱਕ ਪਲੇਅਰ, ਜਿਹੜਾ ਇੱਕ ਪਿੰਡ ਦੇ ਵਿੱਚ ਹੀ 15-15 ਪਲੇਅਰ ਹੁੰਦੇ ਸੀਗੇ। ਹੁਣ ਅਸੀਂ ਚਾਹੁੰਦੇ ਹਾਂ ਵੀ ਭਵਿੱਖ ਦੇ ਵਿੱਚ ਚਲੋ ਚੰਗੇ ਪਲੇਅਰ ਦੁਬਾਰਾ ਸ਼ੁਰੂ ਹੋਵੇ, ਪੈਦਾ ਕਰੀਏ।
ਹੌਲੀ ਹੌਲੀ ਦੁਬਾਰਾ ਸ਼ੁਰੂ ਹੋ
ਨੈਕਸਟ ਈਅਰ ਅਸੀਂ ਸੋਚਾਂਗੇ ਵੀ ਜੇ ਅਸੀਂ ਹੋਰ ਵੀ ਕੁਛ ਤੋਂ ਭਵਿੱਖ ਵਿੱਚ ਚੰਗਾ ਕਰ ਸਕੀਏ, ਬੱਚਿਆਂ ਦੇ ਮੈਚ ਜਾਂ 2 ਦਿਨ ਦੇ ਮੈਚ ਅਸੀਂ ਕਰਾ ਸਕੀਏ ਤੇ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਚੰਗੀ ਇੱਕ ਸਹਾਇਤਾ, ਸਾਡੀ ਸਹਾਰਾ ਮਿਲੇ ਦਰਸ਼ਕਾਂ ਨੂੰ।
ਸਹਾਰਾ ਮਿਲੂਗਾ ਲੋਕਾਂ ਨੂੰ,
ਪੰਜਾਬ ਦੇ ਵਿੱਚ ਜਿਹੜਾ ਅੱਜ ਕੱਲ੍ਹ ਯੂਥ ਹੈ, ਉਹ ਨਸ਼ੇ ਵੱਲ ਜ਼ਿਆਦਾ ਵੱਧ ਰਿਹਾ। ਤੁਸੀਂ ਇਸ ਚੈਂਪੀਅਨਸ਼ਿਪ ਦੇ ਥਰੂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਆਲਵੇਜ਼ ਹੀ ਇਹ ਮੈਸੇਜ ਦਿੰਦੇ ਹੁੰਦੇ ਹਾਂ ਜੀ ਕਿ
ਮੋਟੀਵੇਸ਼ਨ ਮਿਲੇ ਉਹਨਾਂ ਨੂੰ।
ਜੀ ਕਬੱਡੀ ਕਰਾਉਣ ਦਾ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਦਾ ਮਕਸਦ ਇਹੀ ਹੁੰਦਾ ਹੈ ਕਿ ਉਹ ਨਸ਼ਿਆਂ ਤੋਂ ਰਹਿਤ ਜਿਹੜੇ ਆ ਉਹ ਇਹ ਹੋਵੇ ਸਾਰਾ ਕੁਝ।
ਖੇਡਾਂ ਵੱਲ ਮੋੜਿਆ ਜਾਵੇ।
ਤੇ ਕਿਉਂਕਿ ਕਬੱਡੀ ਪਹਿਲਾਂ ਵੀ ਹੋਈ ਆ ਤੇ ਹੁਣ ਵੀ ਹੋਣੀ ਆ ਤੇ ਅਗਾਂਹ ਹੁੰਦੀ ਵੀ ਰਹਿਣੀ ਹੈ। ਆਏ ਆ, ਅਸੀਂ ਵੀ ਆਏ ਸੀ, ਖੇਡਦੇ ਸੀ, ਇਸ ਤੋਂ ਬਾਅਦ ਸਾਡੇ ਤੋਂ ਬਾਅਦ ਹੋਰ ਪਲੇਅਰ ਆਏ ਆ। ਅਸੀਂ ਚਾਹੁੰਦੇ ਹਾਂ ਵੀ ਇਹ ਨਸ਼ਾ ਰਹਿਤ ਸਾਰਾ ਕੁਝ ਹੋਵੇ, ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਆਸ ਕਰ ਸਕਦੇ ਹਾਂ ਵੀ ਇਹ ਚੀਜ਼ ਆਪਾਂ ਨੂੰ ਖਤਮ ਕਰ ਸਕੀਏ, ਪਰ ਬਾਕੀ ਮਹਾਰਾਜ ਦੇ ਹੱਥ ਆ ਵੀ ਕਿੱਦਾਂ ਹੋਣੀ ਹੈ। ਪਰ
ਇਹ ਸਾਰਿਆਂ ਮਿਲ ਕੇ ਐਫਰਟਸ ਹੈ ਜੀ, ਸਾਰਿਆਂ ਦੇ, ਸਾਰਿਆਂ ਦੀ।
ਜੀ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਆਪਾਂ ਹਿੱਸਾ ਪਾਉਂਦੇ ਆ ਨਾ, ਤੁਸੀਂ ਵੀ ਹਿੱਸਾ ਪਾ ਰਹੇ ਆ, ਤੁਸੀਂ ਖਬਰਾਂ ਲਾਉਂਦੇ ਆ, ਚੰਗੀਆਂ ਖਬਰਾਂ ਲਾਉਂਦੇ ਆ ਵੀ ਆਹ ਚੀਜ਼ ਨਾ ਹੋਵੇ, ਰੋਕਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਬਾਕੀ ਸਰਕਾਰੀ ਦਰਬਾਰੇ ਸਾਰਾ ਕੁਛ ਚੰਗੀ ਗੱਲ ਆ ਜੀ, ਉਹ ਵੀ ਇਹਨਾਂ ਨੂੰ ਨੱਥ ਪਾ ਕੇ ਰੱਖਣ ਤੇ।